ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਜੀ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਆਏ ਆ ਗੰਨੇ ਲੈਣ ਮੋਟਰ ਤੇ। ਅੱਜ ਤੁਹਾਨੂੰ ਦਿਖਾਉਂਦੇ ਆ, ਉਹ ਗੰਨੇ ਤੋੜਦੇ ਆ। ਅੱਜ ਦੇ ਨਿਊ ਵਲੋਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਹਾਂ, ਆ ਗਈ। ਉਹ ਡਿੱਗ ਪਈ ਸੀ।
ਦੇਖਦਾ ਹੁਣ ਡੰਗ ਜਿਹਦਾ।
ਇੱਧਰ ਦੇਖੋ, ਗੰਨੇ ਤੋੜਦੇ ਫਿਰਦੇ ਆ ਅੱਜ ਖੇਤਾਂ ਦੇ ਵਿੱਚ। ਵਧੀਆ ਵਧੀਆ ਨਾ, ਉਹ ਚੀਜ਼ ਹੈ ਨਹੀਂ ਹਨਾ ਕੋਈ ਦਾਤੀ ਦੁੱਤੀ ਨਾਲ। ਇੱਧਰ ਦੇਖੋ, ਗੰਨੇ ਤੋੜ ਰਹੇ ਆ ਜੀ। ਹੋਰ ਗਾਈਜ਼, ਕਿਵੇਂ ਲੱਗਦੀ ਹੈ ਵੀਡੀਓ? ਮਰਵਾ ਨਾ ਲਿਓ ਇੱਕ ਸੀਰ ਜੇ ਤੇ ਛਿੱਲ ਕੇ ਸੁੱਟ ਦੇ ਥੋੜੇ ਜਿਹੇ।
ਆ ਲੈ,
ਆਹ ਤਾਂ ਕੀ ਕਰਨੇ ਆ?
ਆ ਲੈ।
ਹਾਂ, ਵੈਸੇ ਲਾ ਦਿਆਂਗੇ ਆਪਾਂ। ਦੇਖੋ ਗਾਈਜ਼, ਐਡੇ ਐਡੇ ਮੋਟੇ ਮੋਟੇ ਆ।
ਨਹੀਂ ਖਾਂਦੀ,
ਆਹ ਵੇਖ, ਲੱਗ ਜਾਣਗੇ ਆ, ਵਧੀਆ ਗੰਢਾਂ ਜਿਹੀਆਂ।
ਖਾਂਦੀ ਨਹੀਂ
ਖਾਵਾਂਗੇ ਹੁਣੇ ਥੋੜੀ ਖਾਣਾ ਹੈ, ਘਰੇ ਖਾਵਾਂਗੇ, ਨਾਲ ਬੱਚੇ ਖਾ ਲੈਣਗੇ। ਇੱਕ ਅੱਧਾ ਹੋਰ ਤੋੜ ਲਓ ਨਾ। ਦੇਖੋ ਗੰਨੇ ਇੰਨਾ ਜਿਹੇ ਚ ਦੇਖਾਂ, ਪਤਲੇ ਪਤਲੇ ਜਿਹੇ ਕਿਵੇਂ ਰਹਿ ਗਏ। ਇਹਨਾਂ ਨੂੰ ਛਿੱਲ ਤਾਂ ਲਓ।
ਸਹੀ ਗੱਲ।
ਹੈ
ਬੁੜੇ ਤੇ ਕੱਲ ਮੰਗੇ।
ਆਹ ਖੜਾ ਹੈ ਮੋਟਾ ਮੋਟਾ। ਉਰੇ ਆ, ਉਰੇ ਆ, ਉਰੇ ਆ ਸੀਗਾ, ਆ ਸੀਗਾ, ਆ ਸੀਗਾ।
ਹੂੰ
ਹਾਂ, ਆ ਸੇ ਉਦੋਂ ਉਹ ਜਿਹੜਾ ਆਪਾਂ ਉਹ ਕਰਿਆ ਨਾ, ਆ ਖੜੇ ਮੋਟੇ ਮੋਟੇ
ਛੋਟੇ ਨੇ।
ਹੈ, ਛੋਟੇ ਨੇ ਇਹ। ਉਹ ਵੇਖ, ਇਹ ਆ ਖੜਾ ਆ। ਹਾਂ, ਆਹ ਵਾਲਾ ਹੈ ਨਾ।
ਵਾਹ
ਤੇ ਇੰਨੇ ਇੱਥੇ ਫੁੱਟ ਪੈਂਦੇ ਆ ਕਿਆ? ਦਾਤੀ ਦਿੱਤੀ ਹੋਵੇ ਨਾ।
ਵਾਹ,
ਹੈ ਓਹੇ, ਇੱਧਰ ਦੇਖੋ ਗਾਇਜ਼, ਅੱਜ ਸਾਡਾ ਵਧੀਆ ਦਾਅ ਲੱਗ ਗਿਆ ਤੇ
ਆ ਤਾਂ ਬਾਬਾ ਕੱਟ ਲਿਆ ਤੂੰ।
ਹੈ।
ਬੜੀ ਜਾ ਗੰਨੇ ਦਾ ਤੇਰੀ।
ਹੋਰ ਵੀ ਦੱਸ ਦਿੰਨੀ ਆ।
ਬਸ।
ਤੇ ਬਸ ਹੁਣ ਛਿੱਲ ਤਾਂ ਲੈ, ਦਿਖਾਇਓ ਗੰਨੇ।
ਹਾਂ, ਆ ਬੱਲਾ ਐਡਾ
ਹਮ, ਆ ਜਾਓ ਬਸ, ਹੁਣ ਚੱਲਦੇ ਆ। ਆ ਦੇਖੋ ਜੀ, ਗੰਨੇ ਗੁੰਨੇ ਤੋੜ ਲਏ ਆ ਅਸੀਂ ਹੈਂ। ਤੇ ਇੱਥੇ ਜਾਮਨਾ ਦਾ ਬੂਟਾ ਖੜਾ ਹੈਗਾ।
ਆ ਟੁਰਾ ਕਰ, ਹੁਣ ਆ ਜਾਏਗਾ ਸੋਨਾ।
ਅੱਛਾ ਬਾਈ, ਸੋਨਾ ਆ ਜਾਏਗਾ ਕਿ। ਤੇ ਆਹਾ, ਕਿਆ ਦੁੱਧ ਦੱਧ ਕਿਹਦਾ ਲਿਆ?
ਜੋ ਆ ਪਾਪੇ ਕੇ
ਅੱਛਾ,
ਉਹ ਅੱਗੇ ਕੱਟ ਲੈ ਆ ਵੇ।
ਆ ਸੇ ਆ ਵੀ ਇਸ ਦੇ ਵੀ ਐਵੇਂ ਆ, ਆ ਸੇ ਐਵੇਂ ਹੀ ਆ।
ਹਾਂ ਵੇ, ਹਰੇ ਹਰੇ
ਚੁੰਝਾਂ ਜੀਆਂ ਲਾਵਾਂਗੇ ਵੀ ਗਈ ਜੱਸੀ।
ਇਹਨੂੰ ਤੋੜ ਲਾ।
ਤੋੜ ਲਾ।
ਨਹੀਂ ਸਾਹ ਚੱਲ ਚੱਲਾ।
ਆ ਦੇਖੋ, ਇਧਰ ਸਬਜੀ ਸੁਬਜੀ ਮੁੰਡੇ ਨੇ ਲਾ ਰੱਖੀ ਹੈ ਜੀ।
ਬਾਏ, ਮੁੰਡੇ ਨੇ ਸਬਜ਼ੀ ਵਾਧੂ ਲਾ ਰੱਖੀ ਵੀਰੇ ਨੇ।
ਹੁਣ ਆਪਾਂ ਚੱਲਦੇ ਆਂ ਘਰੇ। ਹਾਂਜੀ ਗਾਇਜ਼, ਆਪਾਂ ਆ ਗਏ ਘਰੇ ਤੇ ਆ ਲਿਆਂਦੇ ਹੈ।
ਆ ਮੈਨੂੰ ਪਾਪੇ ਨੇ ਦਿੱਤਾ ਸੀ। ਇੱਕ ਪਾਪੇ ਨੇ ਲਾਉਣ ਵਾਸਤੇ ਦਿੱਤਾ ਸੀ, ਕਹਿੰਦਾ ਤੇਰੀ ਮੰਮੀ ਨੂੰ ਕਹਿ ਦੀ।
ਆ ਲੋ, ਇਹਦੇ ਚ ਵੀ ਲਾਉਣ ਵਾਲਾ, ਆ ਵੀ ਲਾਉਣਾ ਹੈਗਾ ਦੂਜਾ।
ਕਿਉਂ, ਤੇ ਅਸੀਂ ਖਾਵਾਂਗੇ ਕੀ?
ਖਾਣੇ ਆ ਗੰਡੇ।
ਆ ਵੇ ਇਧਰ ਕੰਡ ਓਏ, ਗੰਨੇ ਖਾਣ ਵਾਲਿਓ।
ਗੰਡੇ ਖਾਵਾਂਗੇ।
ਦਿਖਾਏ।
ਆ ਵੇ ਸੂਈਆਂ ਹੀ ਆ, ਆ ਕੰਡ ਆ ਵੇ ਰੜਕਦੀ ਆ ਵੇ ਹਰੀ ਖਿੱਚ।
ਹਾਂ ਗਾਇਸ, ਦੇਖੋ ਕੰਡ ਕਿੰਨੀ ਇਹਨਾਂ ਦੀ। ਇੱਧਰ ਦੇਖੋ, ਡਾਂਗ ਜਿੱਡਾ ਗੰਨਾ ਅਸੀਂ ਲੈ ਕੇ ਆਏ ਆ। ਹਾਂ ਲੈ, ਛਿੱਲ ਕੇ ਫੜਾ ਦੇ।
ਜਲਦੀ ਫੜਾ ਦੇ, ਭੁੱਖ ਲੱਗੀ ਹੈ।
ਉਹ ਚੀਜ਼ ਨਾ, ਉਹ ਚੀਜ਼ ਨਾ ਦੇ ਇਹਨਾਂ ਨੂੰ, ਗੰਢਾਂ ਹੀ।
ਜੇ ਮੁੱਲ ਲਈਏ ਨਾ ਤੁਹਾਡਾ ਗੰਨਾ ਪੱਚੀ ਰੁਪਈਆਂ ਦਾ।
ਤੇ
ਆ ਪੱਚੀ ਦਾ ਤਾਂ ਕੁਛ ਹੀ ਨਹੀਂ ਬਣਦਾਗਾ।
ਪੱਚੀ ਰੁਪਿਆਂ ਦਾ। ਅੱਛਾ,
ਗੰਨਾ ਵੇਖ ਰੁਪਈਏ ਲਾ ਕੇ ਲਿਆਇਆ ਪੱਚੀ ਤੇ ਨਾਲ ਹੀ ਫਿਰਦਾ ਕਾਲੂ ਦੀ ਬੱਚੀ।
ਓ ਸਹੀ ਹੈ। ਤੇ ਗਾਇਸ, ਸਾਡੇ ਨਾਲ ਅੱਜ ਚੂਹੀ ਵੜ ਗਈ ਸੀਗੀ ਬਿਸਤਰਿਆਂ 'ਚ ਰਾਤ।
ਐਂਦੇ ਐ ਤੇਰੇ ਦਾਦੇ ਦਾ ਨਾਂ ਸੀ ਗਾਉਂਦਾ ਤੇ ਮੇਰੇ ਤਾਂ ਜਦੋਂ ਦੀ ਪਿੱਸ ਪਈ ਮੈਂ
ਹਾਂ,
ਡੈਡੀ ਇੱਧਰ
ਰੋਂਦਾ।
ਤੂੰ ਰੋਂਦਾ ਜਮਾਂ ਨਹੀਂ ਰੋਂਦਾ ਗਾ, ਤੂੰ ਤਾਂ ਬਥੇਰਾ ਹੱਸਦਾ।
ਡੈਡੀਆ ਇੱਧਰ।
ਤੇ ਨਹੀਂ
दूध टूल गया भाई। पापा, मैंने आपसे चीज मंगाई थी।
ਨਹੀਂ ਹੱਸੀ ਤੈਨੂੰ ਲਿਬੜ ਗਈ।
ਨਾ ਇਹ ਵੀ ਵਿਗੜੇ ਨਹੀਂ।
ਡੈਡੀ, ਦੇ ਦੇ ਨਾ ਚੀਜ਼, ਕਿੱਥੇ ਲੈ ਕੇ ਆਇਆ ਤੂੰ?
ਹਾਂ ਵਰਸਾ, ਇੱਧਰ ਮੇਰੀ ਗੱਲ ਸੁਣ।
ਤਿੰਨ ਹੀ
ਨਾ
ਤੈਨੂੰ ਤੈਨੂੰ
ਪੈਕਟ ਲੈ ਕੇ ਆਉਣਾ
ਬੁਲਾ ਦੇ
ਉਰੇ ਆ, ਮੇਰੀ ਗੱਲ ਸੁਣ,
ਹਰ ਵਾਰੀ।
ਆ ਕੰਡ ਕੱਢ ਪਹਿਲਾਂ ਮੇਰੇ
ਪਹਿਲਾਂ
ਮੇਰੀ ਗੱਲ ਸੁਣ,
ਰੜਕ
ਦਸ ਮਿੰਟ, ਤਿੰਨ ਪੈਕਟ ਕਿਉਂ ਲੈ ਕੇ ਆਇਆ ਤੂੰ?
ਇੱਧਰ ਇੱਧਰ ਵਰਸਾ।
ਮੇਰਾ
ਇਹਨਾਂ ਦੇ
ਤੈਨੂੰ
ਪੈਕਟ ਕਿੱਥੇ ਹੈ?
ਇਹਨਾਂ ਦੇ
ਆਦਤ ਹੋਈ ਪਈ ਮੇਰੇ ਝਟਕਾ ਖਾਣ ਦੀ? ਮਾਂ ਵਰਗੀ।
ਤਿੰਨ ਹੀ ਪੈਕਟ ਆਏ ਆ ਬਿਸਕੁਟਾਂ ਦੇ
ਮੈਂ ਨਹੀਂ ਗਿਆ ਪਪਾ ਕੋਲੇ, ਮੈਂ ਵੀ
ਹੋਰ ਕਿੰਨੇ? ਪੰਜ ਲਿਆਉਣੇ
ਆ ਫੜਾ ਦਾ ਦੁੱਧ ਲੈ ਜਾ, ਦੇ ਆਣਾ
ਤੇ ਆਪਾਂ ਜਣੇ ਚਾਰ ਆ।
ਤੇ ਫੇਰ?
ਮੈਂ ਤਾਂ ਅੱਜ ਇੱਕ ਪੈਕਟ ਖਾਊਂਗੀ ਬਸ, ਗੱਲ ਮੁੱਕ
ਦੁੱਧ ਦੇ ਆਣਾ ਛੱਡਿਆ
ਛੱਡ ਕੇ
ਜਾਊ।
ਅੱਛਾ, ਤੇ ਗਾਈਜ਼ ਇੱਧਰ ਦੇਖੋ, ਅਸੀਂ ਨਾ
ਆਵਾਂ।
ਮੈਂ ਕੰਡ ਵਾਲਾ।
ਸਾਰਾ ਸਮਾਨ ਵਿੱਚੋਂ ਕੱਢ ਰੱਖਿਆ ਹੈਗਾ ਪੇਟੀ ਦੇ, ਤੇ ਚੂਹੀਆਂ ਵੜ ਗਈਆਂ ਸੀਗੀਆਂ।
ਅੱਜ ਨਾ ਮੈਂ ਇੱਕ ਮੱਖੀ ਨੂੰ ਬਚਾਈ, ਮੱਖੀ ਨੂੰ।
ਕਿਵੇਂ?
ਮੈਂ ਨੀ ਜਾਂਦਾ ਉਹਨਾਂ ਘਰੇ,
ਮੱਕੜੀ ਫੜੀ ਖੜੀ ਸੀ, ਉਹਨੂੰ ਛੜਾਤੀ।
ਅੱਛਾ
ਮੈਂ ਨਹੀਂ ਜਾਂਦਾ ਉਹਨਾਂ ਘਰੇ।
ਕਿਉਂ?
ਅੱਛਾ, ਤੇ ਇੱਧਰ ਦੇਖੋ ਜੀ, ਆਪਾਂ ਰਜਾਈਆਂ ਵੀ ਇੱਥੇ ਕੱਢ ਕੱਢ ਲਾਤੀਆਂ ਸੀਗੀਆਂ, ਕਿਉਂਕਿ ਬਹੁਤ ਭੈੜੀ ਬਦਬੂ ਆ ਰਹੀ ਸੀ। ਤੇ ਇੱਧਰ ਦੇਖੋ, ਰਕਾਨ ਬੈਠੀ ਮੰਜੇ ਤੇ ਹੈਂ। ਤੇ ਹੁਣ ਨਾ ਗਾਈਜ਼ ਆ ਭਾਂਡੇ ਭੁੰਡੇ ਸਾਰੇ ਪੇਟੀ ਚੋਂ ਕੱਢੇ ਸੀਗੇ, ਤੇ ਮੈਂ ਆਖਿਆ ਹੁਣ ਚੱਲ ਮਾਂਜਾਂਗੇ।
ਚੱਲ ਨੀ ਤੈਨੂੰ ਛੱਡ ਕੇ ਆਵਾਂ, ਚੱਲ ਆ ਜਾ।
ਅੱਜ ਮੈਂ ਸ਼ਾਪ ਤੋਂ ਟਾਈਮ ਨਾਲ ਹੀ ਆ ਗਈ ਆ, ਬਾਰਾਂ ਇੱਕ ਕੁ ਵਜੇ ਆ ਗਈ ਆ, ਇੱਕ ਵਜੇ ਨਾਲ ਹੈਗਾ।
ਟੋਪੀ ਪੈਰਾਂ 'ਚ ਪਾਣਾ ਹੀ ਹੈ, ਟੋਪੀ ਪੈਰਾਂ 'ਚ ਪਾਣਾ ਨਹੀਂ। ਛੱਡ ਮੁਰਦਾ ਜਾ ਬੁੱਲ ਲੈ ਜਾ।
ਤੇ
ਉਹ ਕਿੰਨੇ ਦਾ ਦਿੱਤਾ?
ਕਿੰਨੇ ਦਾ ਹੀ ਹੋਵੇ ਫੜਾਇਆ
ਤੀਹ ਦਾ, ਤੀਹ ਦਾ।
ਫੜਾ।
ਹਾਂ, ਨਗਦੋ ਨਗਦ।
ਲੈ ਕੇ ਆਉਣੇ ਆ।
ਹੋਰ
ਸਹੀ ਹੈ, ਫਿਰ ਕਹਿ ਦੀ ਇਹਨਾਂ ਨੂੰ ਅੱਡੇ ਤੋਂ ਲਿਆਂਦਾ ਦੁੱਧ, ਇੱਥੇ ਬਲਵੀਰ ਦੇ ਤਾਂ ਬੰਦ ਸੀਗੀ ਦੁਕਾਨ। ਤੇ ਗਾਈਜ਼ ਅੱਜ ਨਾ ਬਹੁਤ ਸਾਰਾ ਕੰਮ ਹੈ ਘਰੇ, ਤੇ ਕੀ ਕਰੀਏ, ਕਰਨਾ ਪਊਗਾ, ਕਿਉਂਕਿ ਰਾਤ ਨਾ ਅਸੀਂ ਰਜਾਈ ਕੱਢਦੇ ਸੀ, ਇੰਨੀ ਗੰਦੀ ਸਮੈਲ ਮਾਰੀ ਬਹੁਤ ਜ਼ਿਆਦਾ, ਕਿਉਂਕਿ ਚੂਹੀ ਮਰੀ ਪਈ ਸੀਗੀ, ਇਸ ਕਰਕੇ।
ਕੀ ਗੱਲ ਆਪਣੇ ਤੋਂ ਦਿੱਤੇ ਨਹੀਂ ਸੀ।
ਤੇ ਸਾਨੂੰ ਹੁਣ ਮਿਹਨਤ ਕਰਨੀ ਪੈ ਗਈ। ਹੁਣ ਸਾ ਆਪਾਂ ਬਿਸਤਰੇ ਵਗੈਰਾ ਸਾਰੇ ਧੋ ਧੂ ਕੇ, ਭਾਂਡੇ ਭੁੰਡੇ, ਬਿਸਤਰੇ ਸੁੱਕਣੇ ਲਾਤੇ ਸੀਗੇ। ਮੈਂ ਜਿਆਦਾ ਸੁੱਕਣੇ ਲਾ ਗਈ ਸੀ, ਤੇ ਹੁਣ ਨਾ ਇਹਨਾਂ ਨੂੰ ਫੋਰ ਫੋਰ ਕੇ ਰੱਖ ਦਾਂਗੇ, ਤੇ ਕੁਛ ਤਾਂ ਸਮੈਲ ਉੱਡੂਗੀ। ਤੇ ਆਪਾਂ ਲਿਆਂਦੀਆਂ ਜੀ ਫਰਨੈਲ ਦੀਆਂ ਗੋਲੀਆਂ, ਫਰਨੈਲ ਦੀਆਂ ਗੋਲੀਆਂ ਇਹਨਾਂ ਚ ਲਾਏ ਬਾਅਦ ਨਾ ਤੇ ਇਹਨਾਂ ਦੀ ਸਮੈਲ ਜਾਂਦੀ ਰਹੂਗੀ। ਤੇ ਮਸਾਂ ਸੰਭਾਲਿਆ ਸੀ ਦੀਵਾਲੀ ਵੇਲੇ, ਆ ਹੁਣ ਫੇਰ ਖੰਡਿਆ ਤਾ। ਕਿਵੇਂ ਆ?
ਠੀਕ।
ਕੀ ਕਰੀ ਜਾਂਦੇ ਆ? ਹਿਸਾਬ ਕਿਤਾਬ ਠੀਕ।
ਹੂੰ।
ਤੇ ਇੱਧਰ ਦੇਖੋ, ਆ ਰੇੜਾ ਜਿਹਾ ਇੱਥੇ ਹੀ ਰਹਿੰਦੀ ਹੈ ਸਾਰਾ ਦਿਨ, ਸਾਡੇ ਮਗਰ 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 ਰਹਿੰਦੀ। ਤੇ ਗਾਈਜ਼, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਮੇਰੀ ਸੱਤ ਸਾਢੇ ਸੱਤ ਮਿੰਟਾਂ ਦੀ ਵੀਡੀਓ ਹੁੰਦੀ ਆ। ਤੇ ਪਲੀਜ਼ ਵੀਡੀਓ ਪੂਰਾ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਲੈ ਡੈਡੀ ਗੰਨਾ ਲਾਈ।
ਤੇ ਹੁਣ ਅਸੀਂ ਤਾਂ ਗੰਨੇ ਖਾਣ ਦੀ ਤਿਆਰੀ ਕਰਾਂਗੇ ਜੀ। ਖਾਣੇ ਆ ਜਿਹਨੇ, ਆ ਜਾਓ ਗਾਈਜ਼। ਸਤਿ ਸ਼੍ਰੀ ਅਕਾਲ।
ਅੱਜ ਕੱਲ ਕਿਸੇ ਦੇ ਦੰਦ ਜਾਣਾ ਕੋਈ ਨਹੀਂ, ਗੰਨਾ ਕੌਣ ਖਾਂਦਾ?
ਹੈਂ?
ਕਿਸੇ ਦੇ ਦੰਦ ਜਾਣਾ ਹੀ ਨਹੀਂ ਹੁੰਦੀ, ਗੰਨਾ ਕੌਣ ਖਾਂਦਾ?
ਮੇਰੇ ਭਾਵੇਂ ਜਾੜਾਂ ਹੈ ਨਹੀਂ ਤੇ ਭਾਵੇਂ ਦੰਦ ਹੈ ਨਹੀਂ, ਗੰਨਾ ਥੋੜੇ ਤੋਂ ਪਹਿਲਾਂ ਚੁੱਪ ਜਾਂਦੀ ਆ।
ਉਹ ਤਾਂ ਪਤਾ ਹੀ ਲੱਗਦਾ ਵੀ ਕੁੱਤੇ ਵਾਲਾ ਦੇ ਦੇ ਮੇਰੇ ਬੱਤੇ ਨੂੰ ਗੰਨਾ।
ਦੇਖੀ ਕਿੰਨੀ ਦੇਰ। ਉਰੇ ਆ, ਪਾਰੀ ਕਰ, ਪਾਰੀ ਕਰੀ ਪੁੱਤ, ਕੰਨ ਦੀ ਨਹੀਂ,
ਤੇ
ਅੱਗੇ ਅੱਗੇ ਕਰਨੇ ਆ।
ਪਾਰੀ ਕਰ।
ਭਾਈ ਮੈਨੂੰ ਕਰਨਾ।
ਤੇ ਠੀਕ ਹੈ ਗਾਇਜ਼, ਮਿਲਦੇ ਨੈਕਸਟ ਵੀਡੀਓ ਦੇ ਵਿੱਚ।
ਤੂੰ ਤਾਂ ਖਾ ਕੇ ਆਈ ਹੈ।
ਨਹੀਂ ਖਾਈ, ਕੋਈ ਪੂਰੀ ਖਾਈ ਸੀ ਮੈਂ।
ਦੇ ਦੇ ਓਏ।
ਮੈਂ ਤਾਂ ਅਗਲਾ
ਸਮਝ ਗਈ?
ਕੀ ਹੋ ਗਿਆ?
ਨਹੀਂ ਦਿੰਦਾ, ਨਹੀਂ ਦਿੰਦਾ।
ਖੜ ਜਾ, ਮੈਂ ਤੇ ਨਹੀਂ ਤੈਨੂੰ ਪੋਰੀਆਂ ਵੱਢ ਕੇ। ਪੈਰ ਨਾ ਰੱਖ ਉੱਤੇ।
ਆ ਜਿੱਥੇ ਪੈਰ ਰੱਖਿਆ ਇਹਨੂੰ ਇਹਨੂੰ ਹੀ ਦੇਣੀ ਆ।
ਜੈ ਬਾਬੇ। ਹਾਂ, ਚਾਰ ਪੂਰੀਆਂ ਤੇ ਮੈਂ ਰੱਖਿਆ ਸੀ, ਚਾਰ
ਤਨ ਤਨ ਤੇ ਰੱਖਿਆ।
ਮਿਲਦੇ ਹਾਂ ਗਾਇਜ਼ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।
ਚਾਰ ਤੇ ਰੱਖਿਆ ਮੈਂ, ਇੱਥੇ ਰੱਖਿਆ ਸੀ।